ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel GUR SAKHIYA SHABAD VICHAR ਦੇ ਮਾਧਿਅਮ ਰਾਹੀਂ ਆਪ ਜੀ ਦੇ ਸਨਮੁਖ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਆਪਾਂ ਆਪਣੇ ਚੈਨਲ ਤੇ ਲਗਭਗ ਪਿਛਲੇ ਸਾਲ ਤੋਂ ਆਰੰਭ ਕੀਤਾ ਹੋਇਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਦੇ ਨੇ, ਰੋਜ਼ਾਨਾ ਇੱਕ ਅੰਗ ਦੀ ਸੇਵਾ ਲੈਂਦੇ ਨੇ। ਕੱਲ੍ਹ ਤੱਕ ਆਪਾਂ 523 ਅੰਗ ਤੱਕ ਪਾਠ ਕੀਤਾ। ਹੁਣ ਸਤਿਗੁਰੂ ਕਿਰਪਾ ਕਰਨ, ਇਸ ਤੋਂ ਅੱਗੇ ਦਾ ਪਾਠ ਜਿਹੜਾ ਉਹ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਨ। ਸਾਧ ਸੰਗਤ, ਇਹ ਤਾਂ ਹੀ ਸੰਭਵ ਹੋ ਸਕੇਗਾ ਜੇ ਤੁਸੀਂ ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋਗੇ, ਦਾਸਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਅਸੀਸਾਂ ਦਿਓਗੇ। ਸੋ ਕਰੋ ਜੀ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਹੱਥ ਤੇ ਸਾਰੇ ਉਚਾਰਨ ਕਰੋ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਇੱਕ ਵਾਰ ਫੇਰ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਜਰੀ ਮਹਲਾ ਪੰਜਵਾਂ, ਗੁਜਰੀ ਰਾਗ ਚੱਲ ਰਿਹਾ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਬਾਣੀ। ਸ਼ਲੋਕ ਮਹਲਾ ਪੰਜਵਾਂ, ਸ਼ਲੋਕਾਂ ਦੇ ਵਿੱਚ ਪਾਤਸ਼ਾਹ ਨੇ ਬਾਣੀ ਉਚਾਰਨ ਕੀਤੀ ਹੈ। ਰਾਮ ਜਪੋ ਵਡ ਭਾਗੀਓ, ਜਲ ਥਲ ਪੂਰਨ ਸੋਏ। ਨਾਨਕ ਨਾਮ ਧਿਆਈਐ, ਬਿਘਨ ਨ ਲਾਗੇ ਕੋਏ। ਇੱਥੇ ਗੁਰੂ ਸਾਹਿਬ ਕਹਿਣ ਲੱਗੇ ਕਿ ਹੇ ਵੱਡੇ ਭਾਗਾਂ ਵਾਲਿਓ, ਉਸ ਪ੍ਰਭੂ ਨੂੰ ਜਪੋ ਜੋ ਪਾਣੀ ਵਿੱਚ, ਧਰਤੀ ਉੱਤੇ, ਹਰ ਥਾਂ ਮੌਜੂਦ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜੋ ਪ੍ਰਭੂ ਦਾ ਨਾਮ ਸਿਮਰਦਾ ਹੈ ਜਾਂ ਪ੍ਰਭੂ ਦਾ ਨਾਮ ਸਿਮਰੀਏ ਤਾਂ ਜੀਵਨ ਦੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ। ਮਹਲਾ ਪੰਜਵਾਂ, ਪੰਜਵੇਂ ਪਾਤਸ਼ਾਹ ਦੀ ਬਾਣੀ ਹੈ। ਕੋਟ ਬਿਘਨ ਤਿਸ ਲਾਗਤੇ, ਜਿਸਨੋ ਵਿਸਰਿਓ ਨਾਉ।
ਨਾਨਕ ਅਨਦਿਨ ਬਿਲਪਤੇ ਜਿਉ ਸੁੰਜੇ ਘਰ ਕਾਉ। ਜਿਸ ਮਨੁੱਖ ਨੂੰ ਪਰਮਾਤਮਾ ਦਾ ਨਾਮ ਵਿਸਰ ਜਾਂਦਾ ਹੈ, ਉਸ ਨੂੰ ਕਰੋੜਾਂ ਵਿਘਨ ਆ ਘੇਰਦੇ ਹਨ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਮਨੁੱਖ, ਅਜਿਹੇ ਬੰਦੇ ਨੂੰ ਹਰ ਰੋਜ਼ ਇਉਂ ਵਿਲਕਣਾ ਪੈਂਦਾ ਹੈ ਜਿਵੇਂ ਸੁੰਜੇ ਘਰ ਵਿੱਚ ਕਾਂ ਵਿਲਕਦਾ ਹੈ, ਕਿਉਂਕਿ ਉਸ ਨੂੰ ਕੁਝ ਲੱਭਦਾ ਹੀ ਨਹੀਂ ਉੱਥੋਂ। ਪੌੜੀ। ਸਿਮਰ ਸਿਮਰ ਦਤਾਰ ਮਨੋਰਥ ਪੂਰਿਆ। ਸਭ ਦਾਤਾਂ ਦੇਣ ਵਾਲੇ ਪਰਮਾਤਮਾ ਨੂੰ ਸਿਮਰ ਸਿਮਰ ਕੇ ਮਨ ਦੇ ਮਨੋਰਥ ਪੂਰੇ ਹੋ ਜਾਂਦੇ ਹਨ। ਇਛ ਪੁੰਨੀ ਮਨ ਆਸ ਗਏ ਵਸੂਰਿਆ। ਮਨ ਵਿੱਚ ਉੱਠਦੀਆਂ ਆਸਾਂ ਤੇ ਇੱਛਾ ਪੂਰੀਆਂ ਹੋ ਜਾਂਦੀਆਂ ਹਨ ਤੇ ਦੁਨੀਆ ਵਾਲੇ ਝੋਰੇ ਜਿਹੜੇ ਆ ਉਹ ਮਿਟ ਜਾਂਦੇ ਹਨ। ਪਾਇਆ ਨਾਮ ਨਿਧਾਨ ਜਿਸਨੋ ਭਾਲਦਾ। ਜੋ ਨਾਮ ਖਜ਼ਾਨੇ ਦੀ ਭਾਲ ਵਿੱਚ ਲੱਗਦਾ ਹੈ, ਉਹ ਇਸ ਨੂੰ ਪ੍ਰਾਪਤ ਹੋ ਜਾਂਦਾ ਹੈ। ਜੋਤਿ ਮਿਲੀ ਸੰਗ ਜੋਤ ਰਹਿਆ ਘਾਲਦਾ। ਤੇ ਇਸ ਤਰ੍ਹਾਂ ਆਤਮਾ ਪ੍ਰਭੂ ਦੀ ਜੋਤ ਵਿੱਚ ਲੀਨ ਹੋ ਜਾਂਦੀ ਹੈ ਤੇ ਮਾਇਆ ਦੀ ਖਾਤਰ ਦੌੜ ਭੱਜ ਭਟਕਣਾ ਜਿਹੜੀ ਹੈ ਉਹ ਰਹਿ ਜਾਂਦੀ ਹੈ। ਸੁਖ ਸਹਿਜ ਆਨੰਦ ਉਠੈ ਤਿਤ ਘਰ। ਅਤੇ ਉਹਨਾਂ ਦੇ ਹਿਰਦੇ ਘਰ ਵਿੱਚ ਸੁਖ, ਅਡੋਲਤਾ, ਖੁਸ਼ੀ ਆ ਵਸਦੇ ਹਨ। ਆਵਣ ਜਾਣ ਰਹੈ ਜਨਮ ਨ ਤਹਾਂ ਮਰ। ਤੇ ਉਹਨਾਂ ਦੇ ਜਨਮ ਮਰਨ ਮੁੱਕ ਜਾਂਦੇ ਹਨ, ਉੱਥੇ ਉਹਨਾਂ ਲਈ ਕੋਈ ਜਨਮ ਤੇ ਮੌਤ ਨਹੀਂ ਹੈ। ਸਾਹਿਬ ਸੇਵਕ ਇੱਕ ਇੱਕ ਦ੍ਰਿਸ਼ਟਾਇਆ। ਇਸ ਅਵਸਥਾ ਵਿੱਚ ਅੱਪੜਿਆਂ ਹੋਇਆਂ ਸੇਵਕ ਤੇ ਮਾਲਕ ਪ੍ਰਭੂ ਇੱਕ ਰੂਪ ਨਜ਼ਰੀ ਆਉਂਦੇ ਹਨ। ਗੁਰ ਪ੍ਰਸਾਦ ਨਾਨਕ ਸੱਚ ਸਮਾਇਆ ਸੁਧ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਐਸਾ ਸੇਵਕ ਸਤਿਗੁਰੂ ਦੀ ਕਿਰਪਾ ਦੇ ਨਾਲ ਸਦਾ ਥਿਰ ਰਹਿਣ ਵਾਲੇ ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ। ਸੁਧ।
ਗੁਜਰੀ ਭਗਤ ਕਬੀਰ ਜੀ, ਭਗਤ ਕਬੀਰ ਜੀ ਦੀ ਬਾਣੀ, ਰਾਗ ਗੁਜਰੀ। ਰਾਗ ਗੁਜਰੀ ਭਗਤਾਂ ਕੀ ਬਾਣੀ। ਗੁਜਰੀ ਰਾਗ ਵਿੱਚ ਭਗਤਾਂ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸ੍ਰੀ ਕਬੀਰ ਜੀਓ ਕਾ ਚੌਪਦਾ ਘਰ ਦੂਜਾ। ਚੌਪਦਾ ਦਾ ਮਤਲਬ ਹੁੰਦਾ ਚਾਰ ਬੰਦਾਂ ਵਾਲੀ ਬਾਣੀ, ਚਾਰ ਬੰਦਾਂ ਵਾਲਾ ਸ਼ਬਦ। ਭਗਤ ਕਬੀਰ ਜੀ ਦੀ ਘਰ ਦੂਜੇ ਵਿੱਚ ਚਾਰ ਬੰਦਾਂ ਵਾਲੀ ਬਾਣੀ। ਚਾਰ ਪਾਂਵ ਦੋਏ ਸਿੰਗ ਗੁੰਗ, ਮੁਖ ਤਬ ਕੈਸੇ ਗੁਣ ਗਈਹੈ। ਕਿਸੇ ਪਸ਼ੂ ਜੂਨ ਵਿੱਚ ਪੈ ਕੇ ਜਦੋਂ ਤੇਰੇ ਚਾਰ ਪੈਰ ਤੇ ਦੋ ਸਿੰਗ ਹੋਣਗੇ ਤੇ ਮੂੰਹੋਂ ਗੂੰਗਾ ਹੋਵੇਂਗਾ, ਤਦੋਂ ਤੂੰ ਕਿਸ ਤਰ੍ਹਾਂ ਪ੍ਰਭੂ ਦੇ ਗੁਣ ਗਾ ਸਕੇਂਗਾ? ਊਠਤ ਬੈਠਤ ਠੇਗਾ ਪਰਹੈ, ਤਬ ਕਤ ਮੂੜ ਲੁਕਈਹੈ। ਉੱਠਦਿਆਂ ਬੈਠਦਿਆਂ ਤੇਰੇ ਸਿਰ ਉੱਤੇ ਸੋਟਾ ਪਏਗਾ, ਤਦੋਂ ਤੂੰ ਕਿੱਥੇ ਸਿਰ ਲੁਕਾਏਂਗਾ? ਹਰ ਬਿਨ ਬੈਲ ਬਰਾਨੇ ਹੋਈਹੈ। ਪ੍ਰਭੂ ਦਾ ਸਿਮਰਨ ਕਰਨ ਤੋਂ ਬਿਨਾਂ ਪਸ਼ੂ ਬਣ ਕੇ, ਬਲਦ ਬਣ ਕੇ ਕਿਸੇ ਦੇ ਅਧੀਨ ਹੋ ਜਾਏਗਾ। ਫਾਟੇ ਨਾਕਨ ਟੂਟੇ ਕਾਦਨ, ਕੋਦੂ ਕੋ ਪੁਸਖਈਹੈ। ਰਹਾਉ। ਰਹਾਉ ਵਾਲੀ ਪੰਕਤੀ ਹੈ। ਇਸ ਵਿੱਚ ਸਾਰੇ ਸ਼ਬਦ ਦਾ ਅੰਤਰੀਵ ਭਾਵ ਹੁੰਦਾ ਹੈ। ਰਹਾਉ ਦਾ ਮਤਲਬ ਹੁੰਦਾ ਕਿ ਥੋੜ੍ਹਾ ਜਿਹਾ ਵਿਸ਼ਰਾਮ ਦੇ ਕੇ ਅੱਗੇ ਚੱਲਣਾ ਹੈ। ਇੱਥੇ ਕਹਿੰਦੇ ਹਨ ਕਿ ਜਦੋਂ ਨੱਥ ਪਾ ਦਿੱਤੀ ਨਾ ਅਗਲਿਆਂ ਨੇ, ਨੱਕ ਵਿੰਨ੍ਹ ਦਿੱਤਾ ਤੇ ਨੱਥ ਪਾ ਦਿੱਤੀ। ਆਪਣਾ ਡੰਗਰਾਂ ਦੀ, ਬਲਦਾਂ ਦੀ, ਝੋਟਿਆਂ ਦੀਆਂ ਨੱਥਾਂ ਪਾਉਂਦੇ ਆ ਨੱਕ ਵਿੰਨ੍ਹ ਕੇ। ਤੇ ਜਦੋਂ ਨੱਥ ਪਾ ਦਿੱਤੀ, ਨੱਕ ਵਿੰਨ੍ਹਿਆ ਜਾਏਗਾ ਤੇ ਕੰਨ ਜੂਲੇ ਦੇ ਵਿੱਚ ਫਸੇ ਹੋਣਗੇ ਤੇ ਕੋਧਰੇ ਦਾ ਪੋਹ ਖਾਏਗਾ। ਪੋਹ, ਤੂੜੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਰਹਾਉ, ਥੋੜ੍ਹਾ ਜਿਹਾ ਵਿਸ਼ਰਾਮ ਦਿਓ। ਸਾਰੋ ਦਿਨ ਡੋਲਤ ਬਣ ਮਈਆ, ਅਜਹੂੰ ਨਾ ਭੇਟ ਅਗਈਹੈ।
ਜੰਗਲ ਦੇ ਜੂਹ ਵਿੱਚ ਸਾਰਾ ਦਿਨ ਭਟਕਦਿਆਂ ਵੀ ਪੇਟ ਨਹੀਂ ਰੱਜੇਗਾ। ਜਨ ਭਗਤਨ ਕੋ ਕਹੋ ਨ ਮਾਨੋ, ਕੀਓ ਆਪਣੋ ਪਈਹੈ। ਹੁਣ ਐਸ ਵੇਲੇ ਤੂੰ ਭਗਤ ਜਨਾਂ ਦਾ ਬਚਨ ਨਹੀਂ ਮੰਨਦਾ। ਇਸ ਜੂਨ ਵਿੱਚ ਜਦੋਂ ਤੈਨੂੰ ਮਨੁੱਖਾ ਜੂਨ ਮਿਲੀ ਹੈ, ਅੱਜ ਤੂੰ ਸੰਤਾਂ ਦਾ, ਗੁਰੂ ਦਾ ਬਚਨ ਨਹੀਂ ਮੰਨਦਾ, ਭਗਤਾਂ ਦਾ ਬਚਨ ਨਹੀਂ ਮੰਨਦਾ। ਉਮਰ ਬੀਤ ਜਾਣ ਤੇ ਆਪਣਾ ਕੀਤਾ ਪਾਏਗਾ। ਦੁੱਖ ਸੁਖ ਕਰਤ ਮਹਾ ਭਰਮ ਬੂਡੋ, ਅਨਿਕ ਜੋਨ ਭਰਮਈਐ। ਫਿਰ ਭੈੜੇ ਹਾਲ ਵਿੱਚ ਗੁਜ਼ਾਰ ਕੇ ਦਿਨ, ਦਿਨ ਭੈੜੇ ਹਾਲਾਂ ਵਿੱਚ ਗੁਜ਼ਾਰ ਕੇ ਕਰਾਏ ਗਰਕ ਹੋਇਆ ਹੋਇਆ ਹੈ। ਆਖਰ ਅਨੇਕਾਂ ਜੂਨਾਂ ਵਿੱਚ ਪੈ ਜਾਏਗਾ, ਜੂਨਾਂ ਵਿੱਚ ਭਟਕਦਾ ਰਹੇਗਾ। ਰਤਨ ਜਨਮ ਖੋਇਓ ਪ੍ਰਭ ਬਿਸਰਿਓ, ਇਹ ਅਵਸਰ ਕਤ ਪਈਹੈ। ਤੂੰ ਪ੍ਰਮਾਤਮਾ ਨੂੰ ਵਿਸਾਰ ਦਿੱਤਾ ਹੈ ਤੇ ਸਭ ਤੋਂ ਉੱਤਮ ਮਨੁੱਖਾ ਜਨਮ ਜਿਹੜਾ ਇਹਨੂੰ ਗਵਾ ਲਿਆ ਹੈ, ਬਿਰਥਾ ਹੀ ਗਵਾ ਲਿਆ ਹੈ। ਇਹ ਸਮਾਂ ਫਿਰ ਕਿਤੇ ਨਹੀਂ ਮਿਲੇਗਾ। ਭਰਮਤ ਫਿਰਤ ਤੇਲਕ ਕੇ ਕੱਪ ਜਿਉ, ਗਤ ਬਿਨ ਰੈਣ ਬਹਈਐ। ਤੇ ਜਦੋਂ ਨਾ ਜਿਵੇਂ ਬਾਂਦਰ ਹੁੰਦਾ ਨਾ, ਬਾਂਦਰ, ਬਾਂਦਰ ਜਾਂ ਬਲਦ ਜਿਹੜਾ ਹੁੰਦਾ, ਇੱਕ ਬਲਦ, ਉਹ ਤੇਲੀ ਦਾ ਬਲਦ ਸਾਰੀ ਰਾਤ ਕੋਹਲੂ ਦੇ ਦੁਆਲੇ, ਬਲਦ ਅਤੇ ਬਾਂਦਰ ਵਾਂਗ ਤੇਲੀ ਦਾ ਬਲਦ ਸਾਰੀ ਰਾਤ ਕੋਹਲੂ ਦੇ ਦੁਆਲੇ ਹੀ ਭੌਂਦਾ ਹੈ ਤੇ ਉਸ ਦਾ ਪੈਂਡਾ ਮੁੱਕਦਾ ਨਹੀਂ। ਬਾਂਦਰ ਛੋਲਿਆਂ ਦੀ ਭਰੀ ਮੁੱਠ ਦੇ ਲਾਲਚ ਵਿੱਚ ਪਕੜਿਆ ਜਾ ਕੇ ਸਾਰੀ ਉਮਰ ਦਰ ਤੇ ਨੱਚਦਾ ਹੈ। ਤੇ ਤੇਰੀ ਜ਼ਿੰਦਗੀ ਜਿਹੜੀ ਹੈ, ਮਨੁੱਖ ਨੂੰ ਕਹਿ ਰਹੇ ਹਨ, ਤੇਰੀ ਜ਼ਿੰਦਗੀ ਰੂਪ ਸਾਰੀ ਰਾਤ ਤੇਲੀ ਦੇ ਬਲਦ ਤੇ ਬਾਂਦਰ ਵਾਂਗ ਭਟਕਦਿਆਂ ਵਿਕਾਰਾਂ ਤੋਂ ਖਲਾਸੀ ਹਾਸਲ ਕਰਨ ਤੋਂ ਬਿਨਾਂ ਹੀ ਲੰਘ ਜਾਏਗੀ। ਕਹਿਤ ਕਬੀਰ ਰਾਮ ਨਾਮ ਬਿਨ ਮੂੰਡ ਤੁਮੇ ਪਛਤਈਐ। ਕਬੀਰ ਸਾਹਿਬ ਕਹਿੰਦੇ ਹਨ ਕਿ ਪ੍ਰਮਾਤਮਾ ਦਾ ਨਾਮ ਭੁਲਾ ਕੇ ਆਖਰ ਸਿਰ ਮਾਰ ਮਾਰ ਕੇ ਰੋਵੇਂਗਾ ਤੇ ਪਛਤਾਏਂਗਾ।
ਗੁਜਰੀ ਘਰ ਤੀਜਾ, ਮੁਸ ਮੁਸ ਰੋਵੇ ਕਬੀਰ ਕੀ ਮਾਈ। ਏ ਬਾਰਿਕ ਕੈਸੈ ਜੀਵੈ ਰਘੁਰਾਈ। ਗੁਜਰੀ ਰਾਗ ਦੇ ਵਿੱਚ ਗੁਰੂ ਅਮਰਦਾਸ ਜੀ ਕਹਿਣ ਲੱਗੇ ਕਿ ਕਬੀਰ ਦੀ ਮਾਂ, ਕਬੀਰ ਆਖਦਾ ਹੈ ਕਿ ਮੇਰੀ ਮਾਂ ਡੁਸਕ ਡੁਸਕ ਕੇ ਰੋਂਦੀ ਹੈ, ਹਉਕੇ ਲੈ ਲੈ ਕੇ ਰੋਂਦੀ ਹੈ ਤੇ ਆਖਦੀ ਹੈ ਕਿ ਹੇ ਪਰਮਾਤਮਾ, ਕਬੀਰ ਦੇ ਇਹ ਅਜਾਣੇ ਬਾਲ, ਇਹ ਜਿਹੜੇ ਬਾਲ ਹੈ, ਕਿਵੇਂ ਜੀਉਣਗੇ? ਤਣਨਾ ਬੁਣਨਾ ਸਭ ਤਜਿਓ ਹੈ ਕਬੀਰ। ਕਿਉਂਕਿ ਮੇਰੇ ਬੇਟੇ ਕਬੀਰ ਨੇ ਤਾਣਾ, ਤਣਨਾ ਤੇ ਕੱਪੜਾ ਉਣਨਾ ਸਭ ਕੁਝ ਛੱਡ ਦਿੱਤਾ ਹੈ। ਹਰ ਕਾ ਨਾਮ ਲਿਖ ਲਿਓ ਸਰੀਰ। ਰਹਾਉ। ਤੇ ਉਹ ਹਰ ਵੇਲੇ ਪਰਮਾਤਮਾ ਦਾ ਨਾਮ ਹੀ ਜਪਦਾ ਰਹਿੰਦਾ ਹੈ। ਹਰ ਵੇਲੇ ਆਪਣੀ ਜੀਭ ਤੇ ਉਸਨੇ ਆਪਣੇ ਸਰੀਰ ਦੇ ਉੱਤੇ ਪਰਮਾਤਮਾ ਦਾ ਨਾਮ ਲਿਖ ਲਿਆ ਹੈ, ਜੀਭ ਤੇ ਪਰੋ ਲਿਆ ਹੈ ਤੇ ਹਰ ਵੇਲੇ ਪਰਮਾਤਮਾ ਦਾ ਨਾਮ ਹੀ ਉਚਾਰਦਾ ਰਹਿੰਦਾ ਹੈ। ਜਬ ਲਗ ਧਾਗਾ ਬਾਹੂੰ ਬੇਹੀ, ਜਿਤਨਾ ਚਿਰ ਮੈਂ ਨਾਲ ਦੇ ਛੇਕ ਵਿੱਚ ਧਾਗਾ ਵਹਾਉਂਦਾ ਹਾਂ, ਤਬ ਲਗ ਬਿਸਰੈ ਰਾਮ ਸਨੇਹੀ, ਉਤਨਾ ਚਿਰ ਮੈਨੂੰ ਪਿਆਰਾ ਪ੍ਰਭੂ ਵਿਸਰ ਜਾਂਦਾ ਹੈ। ਭਾਵ ਮੈਨੂੰ ਇਤਨਾ ਚਿਰ ਵੀ ਪ੍ਰਭੂ ਵਿਸਾਰਨਾ ਨਹੀਂ ਪਾਉਂਦਾ। ਦੂਜੇ ਬੰਨੇ ਕਬੀਰ ਸਾਹਿਬ ਕਹਿਣ ਲੱਗੇ ਕਿ ਜਿਤਨਾ ਚਿਰ ਮੈਂ ਨਾਲ ਹੁੰਦੀ ਨਾ ਜਿਹੜੀ ਖੱਡੀ ਦੇ ਵਿੱਚ ਜਿਹਦੇ ਧਾਗਾ ਪਾਈਦਾ, ਉਹਦੇ ਛੇਕ ਵਿੱਚ ਜਦੋਂ ਮੈਂ ਧਾਗਾ ਪਾਉਂਦਾ ਨਾ, ਓਨਾ ਚਿਰ ਮੈਂ ਓਨਾ ਚਿਰ ਨਾਮ ਨਹੀਂ ਜਪ ਸਕਦਾ ਤੇ ਮੇਰਾ ਪਿਆਰਾ ਪ੍ਰਭੂ ਮੈਨੂੰ ਵਿਸਰ ਜਾਂਦਾ ਹੈ ਤੇ ਇਹ ਜਿਹੜਾ ਪ੍ਰਭੂ ਦਾ ਵਿਸਰਨਾ ਮੈਨੂੰ ਚੰਗਾ ਨਹੀਂ ਲੱਗਦਾ। ਓਛੀ ਮਤ ਮੇਰੀ ਜਾਤ ਜਲਾਹ। ਕੀ ਹੋਇਆ ਜੇ ਲੋਕਾਂ ਦੇ ਭਾਣੇ ਮੇਰੀ ਛੋਟੀ ਜਿਹੀ ਅਕਲ ਹੈ ਤੇ ਮੈਂ ਜਾਤ ਦਾ ਨੀਵਾਂ ਗਰੀਬ ਜਲਾਹਾ ਹਾਂ। ਹਰ ਕਾ ਨਾਮ ਲਇਓ ਮੈਂ ਲਾਹਾ। ਪਰ ਮੈਂ ਪਰਮਾਤਮਾ ਦਾ ਨਾਮ ਰੂਪ ਨਫਾ ਇਸ ਮਨੁੱਖਾ ਮਨੁੱਖ ਦੇ ਵਪਾਰ ਵਿੱਚ ਖੱਟ ਲਿਆ ਹੈ। ਕਹਿਤ ਕਬੀਰ ਸੁਣੋ ਮੇਰੀ ਮਾਈ। ਕਬੀਰ ਆਖਦਾ ਹੈ, ਹੇ ਮੇਰੀ ਮਾਂ ਸੁਣ, ਹਮਰਾ ਇਨਕਾ ਦਾਤਾ ਏਕ ਰਘੁਰਾਈ। ਸਾਡਾ ਤੇ ਸਾਡੇ ਇਹਨਾਂ ਬੱਚਿਆਂ ਦਾ ਰਿਜ਼ਕ ਦੇਣ ਵਾਲਾ ਇੱਕੋ ਹੀ ਪਰਮਾਤਮਾ ਹੈ।
ਗੁਜਰੀ ਭਗਤ ਨਾਮਦੇਵ ਜੀ ਕੀ। ਗੁਜਰੀ ਸ੍ਰੀ ਨਾਮਦੇਵ ਜੀ ਕੇ ਪਦੇ ਘਰ ਪਹਿਲਾ। ਰਾਗ ਗੁਜਰੀ ਵਿੱਚ ਭਗਤ ਨਾਮਦੇਵ ਜੀ ਦੀ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਜੋ ਰਾਜ ਦੇ ਤਾਂ ਕਵਣ ਬਡਾਈ। ਜੇ ਪ੍ਰਭੂ ਤੂੰ ਮੈਨੂੰ ਰਾਜ ਵੀ ਦੇ ਦੇਵੇਂ ਤਾਂ ਮੈਂ ਕਿਸੇ ਗੱਲੇ ਵੱਡਾ ਨਹੀਂ ਹੋ ਜਾਵਾਂਗਾ। ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਜੇਕਰ ਤੂੰ ਮੈਨੂੰ ਕੰਗਾਲ ਕਰ ਦੇਵੇਂ, ਮੈਨੂੰ ਮੰਗਤਾ ਬਣਾ ਦੇਵੇਂ, ਮੈਂ ਭੀਖ ਮੰਗਣ ਡਹਿ ਪਵਾਂ ਤੇ ਮੇਰਾ ਕੀ ਘਟ ਜਾਣਾ? ਮੇਰਾ ਕੁਝ ਨਹੀਂ ਘਟਣਾ। ਤੂੰ ਹਰ ਭਜ ਮਨ ਮੇਰੇ ਪਦ ਨਿਰਬਾਨ। ਹੇ ਮੇਰੇ ਮਨ, ਤੂੰ ਇੱਕ ਪ੍ਰਭੂ ਨੂੰ ਸਿਮਰ, ਉਹੀ ਵਾਸਨਾ ਰਹਿਤ ਅਵਸਥਾ ਦੇਣ ਵਾਲਾ ਹੈ। ਬਹੁਰ ਨਾ ਹੋਏ ਤੇਰਾ ਆਵਣ ਜਾਣ। ਰਹਾਉ। ਉਸ ਦਾ ਸਿਮਰਨ ਕੀਤਿਆਂ ਫਿਰ ਤੇਰਾ ਜਗਤ ਵਿੱਚ ਜੰਮਣਾ ਮਰਨਾ ਮਿਟ ਜਾਏਗਾ। ਰਹਾਉ, ਥੋੜ੍ਹਾ ਜਿਹਾ ਵਿਸਰਾਮ ਦਿਓ। ਸਭ ਤੇ ਉਪਾਈ ਭਰਮ ਭੁਲਾਈ। ਹੇ ਪ੍ਰਭੂ, ਸਾਰੀ ਸ੍ਰਿਸ਼ਟੀ ਤੂੰ ਆਪ ਹੀ ਪੈਦਾ ਕੀਤੀ ਹੈ ਤੇ ਭਰਮਾਂ ਵਿੱਚ ਕਿਰਾਏ ਪਾਈ ਹੋਈ ਹੈ। ਜਿਸ ਤੂੰ ਦੇਵੈ ਤਿਸੇ ਬੁਝਾਈ। ਜਿਸ ਜੀਵ ਨੂੰ ਤੂੰ ਆਪ ਮੱਤ ਦਿੰਦਾ ਹੈ, ਉਸੇ ਨੂੰ ਮੱਤ ਆਉਂਦੀ ਹੈ। ਸਤਿਗੁਰ ਮਿਲੇ ਤਾਂ ਸਹਸਾ ਜਾਈ। ਸਹਸਾ ਹੁੰਦੀ ਦਿਲ ਦੀ ਘਬਰਾਹਟ। ਤੇ ਇੱਥੇ ਕਹਿੰਦੇ ਵੀ ਜੇ ਸੱਚਾ ਗੁਰੂ ਮਿਲ ਪਵੇ ਤੇ ਦਿਲ ਦੀ ਘਬਰਾਹਟ ਜਿਹੜੀ ਆ ਦੂਰ ਹੋ ਜਾਂਦੀ ਹੈ। ਕਿਸ ਹਉ ਪੂਜੂੰ ਦੂਜਾ ਨਦਰ ਨ ਆਈ। ਪਰਮਾਤਮਾ ਤੋਂ ਬਿਨਾਂ ਮੈਂ ਕੋਈ ਹੋਰ ਨਹੀਂ ਦੇਖ ਸਕਦਾ। ਪਰਮਾਤਮਾ ਤੋਂ ਬਿਨਾਂ ਕੋਈ ਹੋਰ ਦੁੱਖ ਦੇਣ ਵਾਲਾ ਮੈਨੂੰ ਦਿਸਦਾ ਹੀ ਨਹੀਂ। ਇਸ ਵਾਸਤੇ ਮੈਂ ਕਿਸੇ ਹੋਰ ਦੀ ਪੂਜਾ ਨਹੀਂ ਕਰਦਾ। ਏਕੈ ਪਾਥਰ ਕੀਜੈ ਭਾਉ।
ਇੱਕ ਪੱਥਰ ਨੂੰ ਦੇਵਤਾ ਬਣਾ ਕੇ ਉਸ ਨਾਲ ਪਿਆਰ ਕੀਤਾ ਜਾਂਦਾ ਹੈ। ਦੂਜੈ ਪਾਥਰ ਧਰੀਐ ਪਾਉ, ਤੇ ਦੂਜੇ ਪੱਥਰਾਂ ਉੱਤੇ ਪੈਰ ਧਰਿਆ ਜਾਂਦਾ ਹੈ। ਜੇ ਉਹ ਦੇਉ ਤੇ ਉਹ ਭੀ ਦੇਵਾ। ਕਹਿਣ ਲੱਗੇ ਕਿ ਜੇ ਉਹ ਪੱਥਰ ਜਿਸ ਦੀ ਪੂਜਾ ਕੀਤੀ ਜਾਂਦੀ ਦੇਵਤਾ ਹੈ, ਤੇ ਦੂਜਾ ਪੱਥਰ ਕੀ ਦੇਵਤਾ ਨਹੀਂ ਹੈ? ਦੂਜਾ ਪੱਥਰ ਵੀ ਤੇ ਦੇਵਤਾ ਹੀ ਹੈ। ਕਹੈ ਨਾਮਦੇਉ ਹਮ ਹਰਿ ਕੀ ਸੇਵਾ। ਨਾਮਦੇਵ ਕਹਿੰਦਾ ਕਿ ਇਸ ਕਰਕੇ ਮੈਂ ਇਹਨਾਂ ਪੱਥਰਾਂ ਦੀ ਨਹੀਂ, ਮੈਂ ਤਾਂ ਉਸ ਪਰਮਾਤਮਾ ਦੀ ਬੰਦਗੀ ਕਰਦਾ ਹਾਂ, ਅਸੀਂ ਪਰਮਾਤਮਾ ਦੀ ਬੰਦਗੀ ਕਰਦੇ ਹਾਂ। ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਇਤਨੀ ਕੁ ਹਾਜ਼ਰੀ ਪ੍ਰਵਾਨ ਕਰ ਲੈਣਾ। ਪਾਠ ਕਰਦਿਆਂ ਜਾਂ ਕਥਾ ਵਿਚਾਰਾ ਕਰਦਿਆਂ ਦਾਸ ਨੇ ਅਨੇਕਾਂ ਭੁੱਲਾਂ ਗਲਤੀਆਂ ਕੀਤੀਆਂ ਹੋਣਗੀਆਂ। ਸਾਧ ਸੰਗਤ ਜੀ, ਅਣਜਾਣ ਤੇ ਭੁੱਲਣਹਾਰ ਬੱਚਾ ਸਮਝ ਕੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਨਾ ਕਿ ਮੇਰੀਆਂ ਇਹ ਭੁੱਲਾਂ ਬਖਸ਼ ਦੇਣ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਚਰਨਾਂ ਵਿੱਚ ਇਹ ਬੇਨਤੀ ਹੈ ਕਿ ਦਾਸ ਦਾ ਚੈਨਲ GUR SAKHIYA SHABAD VICHAR, ਇਸ ਨੂੰ ਸਬਸਕ੍ਰਾਈਬ ਕਰਕੇ ਦਾਸ ਨੂੰ ਧੰਨਵਾਦੀ ਬਣਾਓ। ਸਾਧ ਸੰਗਤ, ਜੋ ਆਪਾਂ ਇਹ ਸਰਵਣ ਕਰਵਾਇਆ ਹੈ, ਆਪ ਜੀ ਨੇ ਸਰਵਣ ਕਰਨਾ ਹੈ। ਇਸ ਨੂੰ ਸਰਵਣ ਕਰਕੇ ਲਾਈਕ ਅਤੇ ਸ਼ੇਅਰ ਕਰ ਦੇਣਾ, ਕਮੈਂਟ ਵੀ ਕਰਨਾ। ਲਾਈਕ ਤੇ ਕਮੈਂਟ ਕਰਨ ਦੇ ਨਾਲ ਦਾਸ ਦਾ ਮਨੋਬਲ ਵੱਧਦਾ ਹੈ, ਹੌਸਲੇ ਵੱਧਦੇ ਹਨ ਤੇ ਸ਼ੇਅਰ ਕਰਨ ਦੇ ਨਾਲ ਇਹ ਬਾਣੀ ਜਿਸ ਤੱਕ ਅੱਪੜੇਗੀ, ਉਸ ਦਾ ਭਲਾ ਹੋਵੇਗਾ, ਸ਼ੇਅਰ ਕਰਨ ਵਾਲੇ ਦਾ ਵੀ ਭਲਾ ਹੋਵੇਗਾ, ਦਾਸ ਦਾ ਵੀ ਭਲਾ ਹੋਵੇਗਾ। ਸੋ ਸਾਧ ਸੰਗਤ ਜੀ, ਇਹ ਸ਼ੇਅਰ ਜ਼ਰੂਰ ਕਰ ਦੇਣਾ। ਆਓ ਹੁਣ ਭੁੱਲਾਂ ਚੁੱਕਾਂ ਦੀ ਮਾਫੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।